ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਪੇਜ ਤੇ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਲੌਂਗੋਵਾਲ ਹਰਸ਼ ਆਟੋ ਡੀਲਜ਼ ਦੇ, ਜੋ ਕਿ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਆ। ਤੇ ਬਾਈ ਕੋਲੇ ਨਵੇਂ ਪੁਰਾਣੇ ਮੋਟਰਸਾਈਕਲ ਤੁਹਾਨੂੰ ਸਾਰੇ ਮਿਲ ਜਾਣਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਇੱਥੇ ਆਪਾਂ ਨੂੰ ਸਾਰੇ ਬਾਜ਼ਾਰ ਨਾਲੋਂ ਸਸਤੇ ਤੇ ਬਹੁਤ ਹੀ ਵਧੀਆ ਘੱਟ ਚੱਲੇ ਹੋਏ ਮੋਟਰਸਾਈਕਲ ਮਿਲ ਜਾਣਗੇ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ।
ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਸਾਰਾ ਓਰੀਜਨਲ ਮੋਟਰਸਾਈਕਲ ਆ।
ਕਿੰਨੇ ਨਾ ਜੀ ਇਹ?
ਫਸਟ ਓਨਰ ਜੀ, ਪਹਿਲੇ ਨਾਮ ਦਾ ਮੋਟਰਸਾਈਕਲ ਆ, ਦੋ ਹਜ਼ਾਰ ਅਠਾਰਾਂ।
ਅੱਛਾ ਜੀ। ਅੱਛਾ, ਇਹ ਕਿਹੜਾ ਆ ਗਿਆ? ਹੀਰੋ।
ਦੋ ਹਜ਼ਾਰ ਅਠਾਰਾਂ ਜੀ।
ਠੀਕ ਹੈ ਜੀ।
ਇਹ ਕਾਰਬੋਰੇਟਰ ਵਾਲਾ ਮੋਟਰਸਾਈਕਲ ਆ ਜੀ, ਬਹੁਤ ਘੱਟ ਮਿਲਦੇ ਨੇ ਜਿਹੜੇ ਅੱਜ ਦੀ ਘੜੀ।
ਠੀਕ ਹੈ ਜੀ। ਕਾਪੀ ਕਾਗਜ਼?
ਕਾਪੀ ਕਾਗਜ਼ਾਂ ਦੀ ਪੂਰੀ ਜ਼ਿੰਮੇਵਾਰੀ ਹੈ, ਜਿਹੜਾ ਵੀਰ ਕਹੂਗਾ ਨਾਮ ਕਰਵਾ ਕੇ ਦੇਵਾਂਗੇ ਜੀ ਚੀਜ਼ ਅਗਲੇ ਨੂੰ।
ਠੀਕ ਹੈ ਜੀ।
ਨਾਮ ਕਰਾਉਣ ਦੀ ਜ਼ਿੰਮੇਵਾਰੀ ਵੀ ਆਪਣੀ ਆ, ਪਰ ਖਰਚਾ ਕਸਟਮਰ ਦਾ ਹੋਣਾ ਜਿਹੜਾ ਆਰਸੀ ਦਾ ਹੁੰਦਾ।
ਓਕੇ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਾ ਮਾਡਲ ਆ ਗਿਆ ਜੀ?
ਸੀ ਟੀ ਹੰਡਰਡ ਮਿਲ ਜੂ।
ਹਾਂਜੀ।
ਇਹ ਬੰਦ ਹੋ ਕੇ ਬਹੁਤ ਔਖੇ ਮਿਲਦੇ ਨੇ ਵਧੀਆ ਮੋਟਰਸਾਈਕਲ।
ਠੀਕ, ਕਿੰਨਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਬਹੁਤ ਜਾਇਜ਼ ਰੇਟ 'ਚ ਦੇ ਦਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ।
ਤੇ ਅੱਗੇ?
ਤੇ ਸੈਲਫ ਸਟਾਰਟ ਡੀਲਕਸ ਦੋ ਹਜ਼ਾਰ ਚੌਦਾਂ ਮਾਡਲ ਹੈ ਇਹ।
ਠੀਕ ਹੈ ਜੀ। ਇਹ ਕਿੰਨੇ ਨਾਂ ਹੈ ਜੀ ਇਹ?
ਇਹ ਵੀ ਪਹਿਲੇ ਨਾਮ ਆ ਜੀ, ਪਹਿਲੇ ਨਾਮ ਦਾ।
ਠੀਕ ਹੈ ਜੀ, ਪਹਿਲੇ ਨਾਂ ਇਹ ਵੀ। ਠੀਕ ਹੈ ਜੀ।
ਲਗਭਗ ਆਪਣੇ ਲਵੇ ਜਿਹੜੇ ਮੋਟਰਸਾਈਕਲ ਮਿਲਣਗੇ ਪਹਿਲੇ ਨਾਮ ਦੇ ਤੇ ਸਾਰੇ ਓਰੀਜਨਲ ਮਿਲਣਗੇ ਜੀ।
ਠੀਕ ਹੈ ਜੀ। ਕੋਈ ਇੰਜਨ ਗੇਅਰ ਸਭ ਕੁ ਓਕੇ ਹੈ ਜੀ?
ਇੰਜਨ ਗੇਅਰ ਦੀ ਆਪਣੇ ਵੱਲੋਂ ਪੂਰੀ ਗਾਰੰਟੀ ਮਿਲੂ ਜੀ।
ਠੀਕ ਹੈ ਜੀ। ਤੇ ਇਹ ਕਿੰਨਾ ਆ ਗਿਆ ਜੀ?
ਹਾਂਜੀ। ਸਪਲੈਂਡਰ ਆ ਗਿਆ ਜੀ ਦੋ ਹਜ਼ਾਰ ਇੱਕੀ ਮਾਡਲ, ਪਹਿਲੇ ਨਾਮ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਗੇ ਆ ਗਿਆ ਹੀਰੋ ਸਪਲੈਂਡਰ।
ਤੇ ਇਹ ਆ ਗਿਆ ਜੀ ਸਪਲੈਂਡਰ ਐਕਸਟੈਕ ਮਾਡਲ, ਜਿਹੜਾ ਅੱਜ ਕੱਲ੍ਹ ਨਵਾਂ ਆਇਆ ਹੀਰੋ ਦਾ, ਦੋ ਹਜ਼ਾਰ ਬਾਈ ਮਾਡਲ ਆ ਜੀ, ਪਹਿਲੇ ਨਾਮ ਦਾ ਮੋਟਰਸਾਈਕਲ ਆ।
ਅੱਛਾ ਜੀ। ਠੀਕ ਹੈ ਜੀ। ਇੱਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਆ ਗਿਆ ਪਲੈਟੀਨਾ। ਲਓ ਵੀ ਪਲੈਟੀਨਾ ਵੀ ਮਿਲ ਲੂ ਇੱਥੋਂ ਆਪਾਂ ਨੂੰ। ਕਹਿੰਦੇ ਪਲਟੀਨੇ ਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ।
ਪਲੈਟੀਨਾ ਪਹਿਲੇ ਨਾਮ ਦਾ ਮੋਟਰਸਾਈਕਲ ਹੈਗਾ, ਸਾਰਿਆਂ ਦੇ ਸਰਕਾਰੀ ਨੰਬਰ ਪਲੇਟਾਂ ਮਿਲਣਗੀਆਂ ਲਗਭਗ, ਜਿਹਦੇ ਨਹੀਂ ਹੋਣਗੀਆਂ ਉਹ ਵੀ ਲਗਵਾ ਕੇ ਦੇਵਾਂਗੇ, ਪੂਰੀ ਜ਼ਿੰਮੇਵਾਰੀ ਹੋਊਗੀ ਜੀ ਮੋਟਰਸਾਈਕਲ ਦੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਉਹ ਵੀ ਫੁੱਲ ਗਾਰੰਟੀ ਆ ਬਾਈ ਬਾਈ ਦੀ ਆਪਣੇ ਦੀ।
ਹਾਂਜੀ ਹਾਂਜੀ
ਬੈਠੇ ਆ ਬਾਈ ਹੋਣੀ, ਕੋਈ ਲਾਂਭਾ ਨਹੀਂ ਕਿਸੇ ਚੀਜ਼ ਦਾ। ਤੁਸੀਂ ਆਓ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਹਾਂਜੀ। ਸਪਲੈਂਡਰ ਆ ਗਿਆ ਜੀ ਦੋ ਹਜ਼ਾਰ ਤੇਈ ਦੀ ਮੈਨੂਫੈਕਚਰ ਆ, ਬਾਰ੍ਹਵੇਂ ਮਹੀਨੇ ਦੀ, ਦੋ ਹਜ਼ਾਰ ਚੌਵੀ ਦੇ ਅੱਠਵੇਂ ਮਹੀਨੇ ਦਾ ਰਜਿਸਟਰਡ ਆ ਮੋਟਰਸਾਈਕਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਲਗਭਗ ਸਾਲ ਹੋਇਆ ਮੋਟਰਸਾਈਕਲ ਨੂੰ।
ਜਮਾਂ ਨਵੇਂ ਵਰਗਾ ਪਿਆ ਬਾਈ ਮੋਟਰਸਾਈਕਲ, ਚੈੱਕ ਕਰੋ ਤੁਸੀਂ, ਜਮਾਂ ਨਵਾਂ ਹੀ ਆ, ਕੋਕਾ ਪੀਸ ਆ।
ਬਿਲਕੁਲ
ਲਓ ਵੀ ਅੱਗੇ ਆ ਆ ਗਿਆ ਆਪਣਾ ਹੀਰੋ ਹੋਂਡਾ।
ਘੱਟ ਪੈਸੇ ਵਾਲਾ ਮੋਟਰਸਾਈਕਲ, ਤਸੱਲੀ ਵਾਲਾ, ਬਿਲਕੁਲ ਨਵੇਂ ਵਰਗਾ।
ਤੇ ਕਿੰਨਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਪਹਿਲੇ ਨਾਮ ਦਾ ਮੋਟਰਸਾਈਕਲ ਆ।
ਇਹ ਵੀ ਪਹਿਲੇ ਨਾਂ ਤੇ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਸਪਲੈਂਡਰ ਇੱਕ ਹੋਰ ਖੜਾ ਆਪਣੇ ਕੋਲੇ।
ਸਪਲੈਂਡਰ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਕਾਰਬੋਰੇਟਰ ਵਾਲਾ ਮੋਟਰਸਾਈਕਲ ਆ, ਇੰਜਨ ਗੇਅਰ ਦੀ ਪੂਰੀ ਜ਼ਿੰਮੇਵਾਰੀ ਆ, ਪਹਿਲੇ ਨਾਮ ਦਾ ਮੋਟਰਸਾਈਕਲ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਇਹਦੀ ਪੂਰੀ ਫੁੱਲ ਗਾਰੰਟੀ ਹੈ ਬਈ ਮੁੰਡਿਓ। ਹੋਰ ਕੀ ਚਾਹੀਦਾ? ਆ ਜਾਓ ਤੁਸੀਂ ਇੱਕ ਵਾਰੀ ਵੇਟ ਜ਼ਰੂਰ ਕਰੋ।
ਹਾਂਜੀ।
ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਮਿਲ ਜਾਣਗੇ ਸਾਰੇ ਮੋਟਰਸਾਈਕਲ। ਤੇ ਇਹ ਮੋਟਰਸਾਈਕਲ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਪਹਿਲੇ ਨਾਮ ਦਾ ਮੋਟਰਸਾਈਕਲ ਹੈਗਾ, ਸਾਰਾ ਓਰੀਜਨਲ ਮੋਟਰਸਾਈਕਲ ਆ।
ਅੱਛਾ ਜੀ। ਠੀਕ ਹੈ ਜੀ। ਇਹ ਵੀ ਸਾਰਾ ਰੀਜਨਲ ਹੈ ਜੀ।
ਹਾਂਜੀ ਹਾਂਜੀ।
ਜੀ।
ਤੇ ਸਾਰਿਆਂ ਨਾਲੋਂ ਵੱਡੀ ਗੱਲ ਕੀ ਆ ਬਾਈ, ਜੇ ਕਿਸੇ ਮੇਰੇ ਵੀਰ ਭਰਾ ਕੋਲੇ ਪੈਸੇ ਨਹੀਂ ਹੁੰਦੇ ਲੈਣ ਲਈ, ਲੋਨ ਦੀ ਸਹੂਲਤ ਵੀ ਆ ਦਸ ਹਜ਼ਾਰ।
ਅੱਛਾ ਜੀ, ਅੱਛਾ, ਲੋਨ ਦੀ ਵੀ ਸੁਵਿਧਾ ਹੈਗੀ ਆ। ਬਾਈ ਕਹਿੰਦੇ ਤੁਸੀਂ ਆਓ, ਆਪਾਂ ਰੇਟ ਦਾ ਕੋਈ ਉਹ ਹੁੰਦਾਗਾ ਵੱਧ ਘੱਟ ਤਾਂ ਆਪਾਂ ਲੋਨ ਕਰਾ ਕੇ ਦੇਵਾਂਗੇ। ਮੇਨ ਗੱਲ ਵੱਡੀ ਇਹ ਆ ਵੀ ਇਹ ਸਾਰੇ ਪੰਜਾਬ ਨੰਬਰ ਮੋਟਰਸਾਈਕਲ ਮਿਲ ਜਾਣਗੇ ਬਾਈ ਤੁਹਾਨੂੰ।
ਬਿਲਕੁਲ ਜੀ, ਜਿਹੜਾ ਸਾਧਨ ਕੋਈ ਵੀ ਕਸਟਮਰ ਲੈਣਾ ਪਸੰਦ ਕਰਦਾ ਆਪਣੇ ਤੋਂ, ਇੰਨੀ ਜ਼ਿੰਮੇਵਾਰੀ ਹੈ ਵੀ ਆਪਾਂ ਨਾਮ ਕਰਵਾ ਕੇ ਦੇਵਾਂਗੇ ਅਗਲੇ ਦਾ ਜੀ।
ਹਾਂਜੀ, ਬਸ ਠੀਕ ਹੈ ਜੀ।
ਕਾਗਜ਼ਾਂ ਪੱਤਰਾਂ ਦੀ, ਇੰਜਣ ਦੀ ਆਪਣੇ ਵੱਲੋਂ ਜ਼ਿੰਮੇਵਾਰੀ ਹੋਊਗੀ।
ਬਾਈ ਜੇ ਕਿਸੇ ਵੀਰ ਭਰਾ ਨੇ ਘੱਟ ਪੈਸਿਆਂ ਵਾਲਾ ਕੋਈ ਮੋਟਰਸਾਈਕਲ ਲੈਣਾ ਹੋਵੇ, ਉਹ ਵੀ ਆਪਣੇ ਕੋਲ ਮਿਲ ਜੂਗਾ?
ਹਾਂ ਬਿਲਕੁਲ ਜੀ, ਉਹਨਾਂ ਲਈ ਵੀ ਆਪਾਂ ਨੇ ਖਾਸ ਧਿਆਨ ਰੱਖਿਆ ਹੈਗਾ।
ਅੱਛਾ ਜੀ,
ਆਪਣੇ ਲਵੇ ਘੱਟ ਪੈਸਿਆਂ 'ਚ ਕੋਈ ਲਾ ਲਓ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਦੀ ਰੇਂਜ 'ਚ ਹਰੇਕ ਪ੍ਰਕਾਰ ਦਾ ਮੋਟਰਸਾਈਕਲ ਆਪਣੇ ਕੋਲ ਮਿਲੂਗਾ ਜੀ।
ਹਾਂਜੀ, ਅੱਛਾ ਅੱਛਾ, ਉਹ ਵੀ ਮਿਲ ਜਾਣਗੇ। ਆਹ ਖੜੇ ਆ ਵੀ, ਉਹ ਵੀ ਆਪਣੇ ਤੁਸੀਂ ਦੇਖ ਸਕਦੇ ਹੋ।
ਬਿਲਕੁਲ ਜੀ ਬਿਲਕੁਲ, ਇੰਜਣ ਦੀ ਜ਼ਿੰਮੇਵਾਰੀ, ਇੰਜਣ ਗੇਅਰ ਦੀ ਇਹਨਾਂ ਦੀ ਵੀ ਜ਼ਿੰਮੇਵਾਰੀ ਹੋਊ, ਕਾਗਜ਼ ਪੱਤਰ
ਵੱਡੀ ਖਾਸੀਅਤ ਇਹ ਆ ਵੀ ਇਹਦੀ ਵੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ ਵੱਲੋਂ।
ਕਾਗਜ਼ਾਂ ਦੀ ਵੀ ਜ਼ਿੰਮੇਵਾਰੀ ਮਿਲੂ ਜੀ ਆਪਣੇ ਵੱਲੋਂ।
ਠੀਕ ਹੈ ਜੀ,
ਸਾਰਿਆਂ ਦੇ ਕਾਗਜ਼ ਹਾਜ਼ਰ ਮਿਲਣਗੇ ਬਾਈ।
ਬਸ ਜਰੂਰ ਪਹੁੰਚਿਓ ਬਾਈ, ਬਾਈ ਉਹਨਾਂ ਕੋਲੇ ਜਰੂਰ ਵਿਜ਼ਿਟ ਕਰਿਓ ਤੇ ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ ਤੇ ਬਾਈ ਹੁਣੀ ਜਰੂਰ ਉਹਦਾ ਮਾਨ ਤਾਨ ਅਲੱਗ ਤੋਂ ਕਰਨਗੇ।
ਬਿਲਕੁਲ ਜੀ, ਉਹਨੂੰ ਦੋ ਲੀਟਰ ਪੈਟਰੋਲ ਅਲੱਗ ਤੋਂ ਦਿੱਤਾ ਜਾਊ।